ਸਵਾਗਤ ਹੈ ਜੀ ਤੁਹਾਡਾ ਆਪਣੇ ਫੇਸਬੁੱਕ ਪੇਜ ਤੇ YouTube channel ਤੇ। ਅੱਜ ਵੀਡੀਓ ਬਣਾ ਰਹੇ ਹਾਂ ਜੀ ਡਰਾਈ ਮੈਟਰ ਤੇ, ਜਦੋਂ ਪਸ਼ੂ ਨੂੰ ਆਪਾਂ ਡਰਾਈ ਕਰਦੇ ਹਾਂ ਕਿਵੇਂ ਕਰਨਾ ਤੇ ਕਿੰਨਾ ਚਿਰ ਛੱਡਣਾ ਜੀ ਆਪਾਂ ਨੂੰ। ਵੈਸੇ ਖਾਸ ਤੌਰ ਤੇ ਗਾਵਾਂ ਨੂੰ ਤੁਸੀਂ ਢਾਈ ਤਿੰਨ ਮਹੀਨੇ ਪਹਿਲਾਂ ਛੱਡਣਾ ਜੀ ਦੁੱਧੋਂ, ਠੀਕ ਹੈ। ਮੱਝਾਂ ਦਾ ਚਲੋ ਆਪੇ ਹੀ ਦੁੱਧੋਂ ਜਾ ਵੜਦੀਆਂ, ਬਹੁਤ ਘੱਟ ਮੱਝਾਂ ਜਿਹੜੀਆਂ ਦੁੱਧ ਦੇਈ ਜਾਂਦੀਆਂ ਰੈਗੂਲਰ। ਤੇ ਗਾਵਾਂ 'ਚ ਦਿੱਕਤ ਆਉਂਦੀ ਹੈ ਜੀ, ਜਿਵੇਂ ਆਹ ਗਾਂ ਸੀਗੀ, ਹੁਣ ਇਹਦੇ ਥੱਲੇ ਅੱਜ ਉਹ ਵੀ ਦੁੱਧ ਕੱਢਿਆ ਇਹਦਾ, ਤੇ ਇਹਦੇ 'ਚ ਹਜੇ ਡੇਢ ਮਹੀਨਾ ਰਹਿ ਗਿਆ ਜੀ। ਗਾਂ ਥੱਲੇ ਹੈਗਾ ਬਾਰਾਂ ਪੰਦਰਾਂ ਪੰਦਰਾਂ ਵੀਹ ਕਿਲੋ ਦੁੱਧ ਦਿੰਦੀ ਹੈ ਜੀ ਸੱਜਰ ਸੂਈ। ਤੇ ਜਿਹੜੀ ਪੈਂਤੀ ਚਾਲੀ ਲੀਟਰ ਵਾਲੀਆਂ ਗਾਵਾਂ ਉਹ ਤਾਂ ਬਹੁਤ ਔਖੀਆਂ ਹੋ ਜਾਂਦੀਆਂ ਛੱਡਣੀਆਂ। ਤੇ ਇਹਦੇ ਵਾਸਤੇ ਤੁਹਾਨੂੰ ਦੱਸਾਂਗੇ ਵੀ ਕੀ ਕਰਨਾ। ਪਹਿਲਾਂ ਤਾਂ ਤੁਸੀਂ ਆਪਾਂ ਚਲੋ ਨੋਰਮਲ ਗੱਲ ਆ ਵੀ ਖੁਰਾਕ ਘਟਾ ਦਿੰਦੇ ਆ ਜੀ, ਤੇ ਖੁਰਾਕ ਘਟਣ ਨਾਲ ਵੀ ਜੇ ਤੁਸੀਂ ਦੁੱਧੋਂ ਨਹੀਂ ਪਸ਼ੂ ਜਾਂਦਾ ਹਨਾ, ਤਾਂ ਤੁਸੀਂ ਇੱਕ ਟਿਊਬਾਂ ਆਉਂਦੀਆਂ ਜੀ, ਕੈਪਰਾਵਿਨ ਆਉਂਦੀਆਂ ਜੀ ਮੈਟ ਇਹਦੀਆਂ ਐਮ ਐਸ ਡੀ ਕੰਪਨੀ ਦੀਆਂ, ਤੁਸੀਂ ਉਹ ਟਿਊਬਾਂ ਪਸ਼ੂ ਦੇ ਥਣ 'ਚ ਭਰ ਸਕਦੇ ਆ ਜੀ। ਇੱਕ ਥਣ 'ਚ ਇੱਕ ਟਿਊਬ ਭਰਨੀ ਹੈ ਤੁਸੀਂ। ਗੁਲਸ਼ੇਰ ਉਹ ਚੱਕੀ ਟਿਊਬਾਂ ਆਹ ਵੀ ਪੀੜ੍ਹੀ ਦੇ ਪਈਆਂ, ਉਹ ਪਈਆਂ ਆਹ ਟਿਊਬਾਂ ਜੀ ਐਮ ਐਸ ਡੀ ਕੰਪਨੀ ਦੀਆਂ, ਕੈਪਰਾਵਿਨ ਡਰਾਈ ਕਾਓ ਜੀ, ਠੀਕ ਹੈ। ਇੱਥੋਂ ਕਲੀਅਰ ਹੋਈ ਜਾਂਦਾ ਜੀ। ਇੱਕ ਵਾਰੀ ਦੁੱਧੋਂ ਮੰਨ ਕੇ ਚੱਲੋ ਤੁਸੀਂ ਪਸ਼ੂ ਦਾ ਖਾਲੀ ਕਰ ਦੇਣਾ ਜੀ ਲੇਵਾ, ਉਸ ਤੋਂ ਬਾਅਦ ਲੇਵਾ ਭਰੂਗਾ ਇੱਕ ਵਾਰੀ ਬਹੁਤ, ਜਿੰਨਾ ਮਰਜ਼ੀ ਲੇਵਾ ਭਰ ਜੇ, ਵੀਹ ਕਿਲੋ ਦੁੱਧ ਹੋਵੇ, ਪੱਚੀ ਹੋਵੇ, ਪਰ ਮਸਟਾਈਟਸ ਨਹੀਂ ਹੋਊਗੀ ਪਸ਼ੂ ਨੂੰ ਕਦੇ ਵੀ। ਤੇ ਖਾਸ ਕਰ ਇੱਕ ਚੀਜ਼ ਹੋਰ ਧਿਆਨ 'ਚ ਰੱਖਿਓ ਜੀ ਵੀ ਇਹ ਟਿਊਬਾਂ ਨੇ ਦੋ ਮਹੀਨੇ ਦੁੱਧ 'ਚ ਆਉਣਾ ਜੀ। ਵੀ ਇਹਦਾ ਮਤਲਬ ਇਹ ਆ ਵੀ ਦੋ ਮਹੀਨੇ ਪਸ਼ੂ 'ਚ ਰਹਿੰਦੇ ਹੋਣ, ਦੋ ਮਹੀਨੇ ਪਲੱਸ ਰਹਿੰਦੇ ਹੋਣ। ਜੇ ਡੇਢ ਮਹੀਨਾ ਰਹਿੰਦਾ, ਮਹੀਨਾ ਰਹਿੰਦਾ, ਤਾਂ ਫਿਰ ਤੁਸੀਂ ਇਹ ਚੀਜ਼ ਦਾ ਧਿਆਨ ਰੱਖਿਓ ਜੀ ਵੀ ਉਹ ਮਹੀਨਾ ਜਦੋਂ ਤੁਸੀਂ ਦੁੱਧ ਚੋਂਗੇ ਉਹਦੇ ਚ ਆਉਣਗੀਆਂ ਜੀ। ਡੇਅਰੀ 'ਚ ਤੁਸੀਂ ਉਹ ਦੁੱਧ ਨਹੀਂ ਪਾ ਸਕਦੇਗੇ, ਕਿਉਂ ਡੇਅਰੀ 'ਚ ਦੁੱਧ ਪਾਉਂਗੇ ਤਾਂ ਅਗਲੇ ਦਾ ਸਾਰਾ ਦੁੱਧ ਖਰਾਬ ਹੋ ਜਾਊਗਾ ਜੀ। ਇਹ ਸਾਲਟ ਦੁੱਧ 'ਚ ਜਦੋਂ ਚੈੱਕ ਹੋਊਗਾ ਸਾਲਟ ਆ ਜਾਣਾ ਜੀ। ਇਹ ਇਹ ਚੀਜ਼ ਦਾ ਖਾਸ ਕਰ ਧਿਆਨ ਰੱਖਿਓ ਜੇ ਵੀ ਜੇ ਟਿਊਬਾਂ ਤੁਸੀਂ ਦੋ ਮਹੀਨੇ ਰਹਿੰਦੇ ਹੀ ਪਸ਼ੂ ਦੇ ਭਰਨੀਆਂ, ਤੇ ਜਾਂ ਢਾਈ ਮਹੀਨੇ ਪਏ ਹੋਣ, ਤਿੰਨ ਪਏ ਹੋਣ, ਉਹਦਾ ਕੋਈ ਚੱਕਰ ਨਹੀਂਗਾ, ਪਰ ਤੁਸੀਂ ਮਹੀਨਾ ਡੇਢ ਮਹੀਨਾ ਰਹਿੰਦਾ ਪਸ਼ੂ ਦੇ ਨਾ ਭਰੋ ਜੀ ਟਿਊਬਾਂ ਇਹ, ਫਿਰ ਦੁੱਧ 'ਚ ਦਿੱਕਤ ਆਊਗੀ। ਕਈ ਵਾਰੀ ਬੰਦੇ ਆਪਣੇ ਦਿਮਾਗ 'ਚੋਂ ਨਿਕਲ ਜਾਂਦਾ, ਆਪਾਂ ਡੇਅਰੀ 'ਚ ਦੁੱਧ ਪਾ ਦਈਏ, ਉਹਦਾ ਸਾਰਾ ਦੁੱਧ ਖਰਾਬ ਹੋ ਜਾਣਾ ਜੀ, ਕਿਸੇ ਦਾ ਨੁਕਸਾਨ ਹੋਊਗਾ ਉਹਦੇ 'ਚ, ਕਈ ਵਾਰੀ ਅਗਲੇ ਦਾ ਪੰਜ ਕੁਇੰਟਲ ਦੁੱਧ ਵੀ ਖਰਾਬ ਹੋ ਸਕਦਾ। ਇਹ ਚੀਜ਼ ਦਾ ਖਾਸ ਕਰ ਧਿਆਨ ਰੱਖੋ। ਕੰਪਨੀ ਇਹ ਚੀਜ਼ ਕਹਿੰਦੀ ਹੈ ਵੀ ਇਹ ਦੋ ਮਹੀਨੇ ਦੁੱਧ 'ਚ ਆਉਣੀਆਂ ਜੀ, ਦੋ ਮਹੀਨਿਆਂ ਦਾ ਪੂਰਾ ਇਹਨਾਂ ਦਾ ਮੈਂ ਮੰਨ ਲਓ ਹੈਗਾ ਵੀ ਦੋ ਮਹੀਨੇ ਇਹਨੇ ਦੁੱਧ 'ਚ ਆਉਣਾ ਹੀ ਆਉਣਾ। ਤੇ ਬਸ ਤੁਸੀਂ ਇਹ ਚੀਜ਼ ਦਾ ਧਿਆਨ ਰੱਖਿਆ ਕਰੋ, ਮਸਟਾਈਟਸ ਨਹੀਂ ਹੋਊਗੀ। ਜੇ ਨੋਰਮਲ ਵੀ ਤੁਸੀਂ ਪਸ਼ੂ ਦੇ ਭਰ ਦੋਗੇ, ਜਿਹੜੇ ਜਿਹੜੇ ਪਸ਼ੂ ਨੂੰ ਸੂਣ ਤੋਂ ਬਾਅਦ ਮਸਟਾਈਟਸ ਹੋ ਜਾਂਦੀ ਹੈ ਤਾਂ ਉਹਨੂੰ ਮਸਟਾਈਟਸ ਨਹੀਂ ਹੋਊਗੀ। ਪਰ ਭਰਨੀਆਂ ਤੁਸੀਂ ਦੋ ਮਹੀਨੇ ਢਾਈ ਮਹੀਨੇ ਪਹਿਲਾਂ ਜੀ ਇਹ, ਤੇ ਜੇ ਡੇਢ ਮਹੀਨਾ ਮਹੀਨਾ ਰਹਿੰਦਾ ਤਾਂ ਤੁਸੀਂ ਨਾ ਭਰੋ ਇਹ ਟਿਊਬਾਂ, ਕਿਉਂ ਫਿਰ ਦੁੱਧ ਚਾਉਣਗੀਆਂ ਤਾਂ ਤੁਹਾਡਾ ਵੀ ਨੁਕਸਾਨ ਆ ਤੇ ਡੇਅਰੀ ਵਾਲੇ ਦਾ ਵੀ ਜੀ। ਘਰੇ ਵੀ ਦੁੱਧ ਤੁਸੀਂ ਨਾ ਹੀ ਪੀਓ ਵੈਸੇ, ਕਿਉਂ ਜੇ ਟਿਊਬਾਂ ਦੁੱਧ 'ਚ ਅਕਸਰ ਦਵਾਈ ਕੋਈ ਵੀ ਹੈ ਨੁਕਸਾਨ ਕਰਦੀ ਤਾਂ ਉਹ ਰੋਕਦੇ ਆ ਫੇਰ ਹੀ ਆ ਜੀ। ਦੋ ਮਹੀਨੇ ਇਹ ਸਾਲਟ ਨੇ ਦੁੱਧ 'ਚ ਆਈ ਜਾਣਾ, ਠੀਕ ਹੈ। ਤੇ ਇੱਕ ਥਣ 'ਚ ਇੱਕ ਟਿਊਬ ਭਰਨੀ ਹੈ ਜੀ, ਚਾਰ ਟਿਊਬਾਂ ਤੁਸੀਂ ਲੈ ਕੇ ਆਉਣੀਆਂ, ਥੋੜ੍ਹੀਆਂ ਜਿਹੀਆਂ ਕੋਸਟਲੀ ਜ਼ਰੂਰ ਹੁੰਦੀਆਂ ਤੇ ਪਰ ਕੰਮ ਵਧੀਆ ਕਰਦੀਆਂ ਜੀ, ਬਹੁਤ ਵਧੀਆ ਕੰਮ ਕਰਦੀਆਂ। ਧੰਨਵਾਦ ਜੀ। ਵੀਡੀਓ ਨੂੰ ਕਰਿਓ ਜੀ ਵੱਧ ਤੋਂ ਵੱਧ ਸ਼ੇਅਰ, ਚੈਨਲ ਨੂੰ ਕਰਿਓ ਜੀ ਆਪਣੇ ਨੂੰ ਸਬਸਕ੍ਰਾਈਬ। ਧੰਨਵਾਦ।